ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦੁਆਰਾ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉੱਥੇ ਹੀ ਕਿਸਾਨ ਨੇਤਾ ਜਗਜੀਤ ਡੱਲੇਵਾਲ ਪਿਛਲੇ 22-23 ਦਿਨਾਂ ਤੋਂ ਜਿਹੜਾ ਕਿ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ। ਡੱਲੇਵਾਲ ਦੇ ਮਰਨ ਵਰਤ ਤੇ ਬੈਠਣ ਨੂੰ ਲੈ ਕੇ ਹੁਣ ਜਿਹੜਾ ਕਿ ਲਗਾਤਾਰ ਕਿਸਾਨਾਂ ਦੇ ਵੱਲੋਂ ਵੀ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਹੁਣ ਕਿਸਾਨਾਂ ਦੇ ਵੱਲੋਂ ਰੇਲਵੇ ਟਰੈਕ ਰੋਕ ਕੇ ਪ੍ਰਦਰਸ਼ਨ ਕੀਤਾ ਗਿਆ, ਕਿਉਂਕਿ ਡਾਕਟਰਾਂ ਦੇ ਮੁਤਾਬਿਕ ਡੱਲੇਵਾਲ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਆਪਣਾ ਜਿਹੜਾ ਮਰਨ ਵਰਤ ਲਗਾਤਾਰ ਜਾਰੀ ਕੀਤਾ ਹੋਇਆ। ਤਾਂ jalandhar ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ jalandhar ਦੇ ਵਿੱਚ ਰੇਲਵੇ ਟਰੈਕ ਜਾਮ ਕਰਕੇ ਪ੍ਰਦਰਸ਼ਨ ਕੀਤਾ ਗਿਆ। ਕਿਸਾਨਾਂ ਦੁਆਰਾ ਲੋਹੀਆ ਖਾਸ ਫਿਲੌਰ jalandhar cantt Dhilwan railway track ਜਾਮ ਕੀਤਾ ਗਿਆ, ਜਿਹਦੇ ਚੱਲਦੇ ਰੇਲਵੇ ਸਟੇਸ਼ਨ ਦੇ ਉੱਤੇ ਜਿਹੜੇ ਰਾਹਗੀਰ ਸੀ ਜਾਂ ਲੋਕ ਸੀ, ਉਹਨਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਕਿਸਾਨਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ, ਪਰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ।
ਮੇਰਾ ਨਾਮ ਸੁਖਬੀਰ ਸਿੰਘ ਕੁੱਕੜ, ਪਿੰਡ ਬਲਾਕ ਪ੍ਰਧਾਨ ਬੀਕੇਯੂ ਦੁਆਬਾ, jalandhar cantt.
Sir, आपकी तरफ से जो आज किसान आंदोलन किया जा रहा है, 10 महीने से ये किसान आंदोलन जो पहले सड़कों पे चल रहा है, रेल रोको आंदोलन किया है एमएसपी अन्य मांगों को लेकर, इसको लेकर कैसे देखते हैं कि आंदोलन करने से क्या मांगे पूरी हो पाएंगी?
देखो जी, जब कुछ करेंगे तभी कुछ मिलेगा ना। आंदोलन करेंगे, आंदोलन पहले भी तीन हम काले कानून रद्द करा के आए थे, अब भी जो मोदी सरकार चोरी मोरी से वो कानून लागू करवा रही है उसको भी रद्द कराएंगे। जो डल्लेवाल साहब जो एमएसपी की गारंटी है वो लेकर आएंगे और डल्लेवाल साहब भूख हड़ताल पर बैठे, ऐसे उनके समर्थन में आज जो ये रेल रोको आंदोलन चलाया है उनके समर्थन में है। और जब भी अब 3 घंटे की गाल है, जब आगे से भी बड़ा कोई आंदोलन शुरू करेंगे रेल रोको का तो हम उनके साथ हैं जी।
खेती मंडीकरण कानून जो केंद्र सरकार लागू करने के लिए तैयार है और ऐसे में punjab सरकार ने 3 हफ्तों का समय मांगा है, इसे लेकर कैसे देखते हैं?
देखो जी, ये तो सरकार की, देखो सरकार punjab की खेती को खत्म करना चाहती है। जो punjab है खेती के सिर ऊपर ही चल रहा है। जब खेती खत्म हो गई, दुकानदार भी मरेंगे, वकील भी मरेंगे, हलवाई भी मरेंगे, जो भी काम है खेती सिर से चलता है। क्योंकि ये बड़े घरानों को जहां लेकर आना चाहती है और किसानों को खत्म करना चाहती है, पर punjab ऐसी जगह है जहां के किसान मर तो जाएंगे पर अपना जो जमीनी पद्धति, जो जमीनी काम है वो छोड़ेंगे नहीं। जितना बड़ा भी हमको आंदोलन करना पड़ा करेंगे, पर अपनी मांग मनवा के ही रहेंगे।
देखो, जो सरकार ने आज से 3 साल 4 साल पहले किसान आंदोलन की 12 मांगे मानी थी, सरकार मांगे मान के आज उसको लागू नहीं कर रही। उस मानी हुई मांगों को लागू करवाने के लिए पिछले 10-11 महीने से किसान बॉर्डरों पर बैठे, सरकार उस पर गौर नहीं कर रही। आज 23 दिन हो गए किसान आगू जगजीत सिंह डल्लेवाल जी भूख हड़ताल पे हैं, लेकिन सरकार फिर भी उस पर गौर नहीं कर रही, क्योंकि सरकार punjab ਦੇ ਲੋਕਾਂ ਦੀ ਸਰਕਾਰ, ਚੁਣੀ ਹੋਈ ਸਰਕਾਰ ਲੋਕਾਂ ਲਈ ਕੰਮ ਨਹੀਂ ਕਰ ਰਹੀ। ਸਰਕਾਰ ਸਿਰਫ ਤੇ ਸਿਰਫ ਕਾਰਪੋਰੇਟ ਘਰਾਣਿਆਂ ਲਈ ਕੰਮ ਕਰ ਰਹੀ ਆ। ਜੋ ਕਾਰਪੋਰੇਟ ਕਹਿੰਦੇ ਆ, ਉਹਨਾਂ ਦੇ ਆਖੇ ਲੱਗ ਕੇ ਸਰਕਾਰ ਪੰਜਾਬ ਦੀ ਜਵਾਨੀ ਤੇ ਪੰਜਾਬ ਦੀ ਕਿਸਾਨੀ ਨੂੰ ਖਤਮ ਕਰਨਾ ਚਾਹੁੰਦੀ ਆ। ਅੱਜ ਸਾਡਾ ਸਾਰੇ ਦਾ ਸਾਰਾ ਨੌਜਵਾਨ ਪੰਜਾਬ ਤੋਂ ਬਾਹਰ ਜਾ ਰਿਹਾ, ਖੇਤੀ ਨੂੰ ਬੁਰੀ ਤਰ੍ਹਾਂ ਤਬਾਹ ਕੀਤਾ ਜਾ ਰਿਹਾ, ਜਿਹਦੀ ਤਾਜ਼ਾ ਉਦਾਹਰਨ ਆ ਪਿਛਲੇ ਮਹੀਨੇ ਜੋ ਪੰਜਾਬ ਦੇ ਵਿੱਚ ਝੋਨੇ ਦੀ ਹਾਲਤ ਕੀਤੀ ਗਈ ਹੈ, ਉਹ ਆਪਾਂ ਵੇਖ ਸਕਦੇ ਹਾਂ। ਇਸ ਕਰਕੇ ਅਸੀਂ ਜਿਹੜੀਆਂ ਸਰਕਾਰ ਨੇ ਮੰਗੀਆਂ ਆ ਮੰਗਾਂ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਅੱਜ ਇਹ ਇੱਕ ਸੰਕੇਤਕ ਸਰਕਾਰ ਨੂੰ ਜਗਾਉਣ ਲਈ ਅਪੀਲ ਕਰ ਰਹੇ ਹਾਂ।
ਖੈਰ, ਦੱਸ ਦਈਏ ਕਿ ਲਗਾਤਾਰ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਡਟੇ ਹੋਏ ਨੇ। ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਮਰਨ ਵਰਤ ਦੇ ਉੱਤੇ ਲਗਾਤਾਰ ਬੈਠੇ ਹੋਏ ਨੇ, ਪਰ ਹਾਲੇ ਤੱਕ ਵੀ ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਹਦੇ ਚਲਦੇ ਕਿਸਾਨਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ। Haqeeqat TV ਪੰਜਾਬੀ ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।